ਸਤਿ ਸ੍ਰੀ ਅਕਾਲ ਜੀ, ਸਾਰੇ ਠੀਕ ਠਾਕ ਹੋਵੋਗੇ ਤੁਸੀਂ, ਉਮੀਦ ਰੱਖਦੇ ਆ ਤੁਹਾਡੀ ਬਹੁਤ ਵਧੀਆ। ਤੁਹਾਡੇ ਲਈ ਲੈ ਕੇ ਆਏ ਆ ਸੋਹਣੇ ਸੋਹਣੇ ਆਰਟੀਕਲ ਤੇ ਸੇਲ ਦੇ ਉੱਪਰ ਧਮਾਕਾ ਆਫਰ ਆਈ ਹੈ ਰੱਖੜੀ ਤੇ। ਡਿਜ਼ਾਈਨ ਦੇਖੋ ਤੇ ਕਪੜਾ ਦੇਖੋ ਜੀ, ਪਿਓਰ ਟੂ ਬਾਈ ਟੂ ਦੇ ਅੰਦਰ ਆਇਆ ਹੈ। ਡਿਜ਼ਾਈਨਿੰਗ ਬਹੁਤ ਵਧੀਆ ਹੈ ਤੇ ਸੇਲ ਤੇ ਲਾਤਾ ਆਪਾਂ। ਆ ਲੋ ਰਾਖੀ ਬੰਪਰ ਤੇ ਬਹੁਤ ਸੋਹਣੇ ਡਿਜ਼ਾਈਨ ਆਏ ਹੈ। ਦੇਖਿਓ, ਪਲੇਨ ਸਲਵਾਰ ਹੈ, ਪਿਓਰ ਦਾ ਦੁਪੱਟਾ ਹੈ। ਹਾਂਜੀ ਹਾਂਜੀ, ਪੱਕੀ ਗੱਲ ਹੈ, ਝੂਠ ਨਹੀਂ ਬੋਲਦੇ।
ਦੇਖ ਲਓ ਬਾਈ ਜੀ।
ਨੌ ਸੌ ਦੇ ਦੋ, ਨੌ ਸੌ ਦੇ ਦੋ। ਬਸ ਤੁਸੀਂ ਐ ਦੇਖੋ, ਜਲਦੀ ਤੋਂ ਜਲਦੀ ਆਓ ਦੁਕਾਨ ਤੇ, ਆਪਣੀ ਵਿਜ਼ਿਟ ਕਰੋ। ਹਾਂਜੀ, ਧੋਬੀ ਬਾਜ਼ਾਰ ਬਠਿੰਡਾ।
ਤੇ ਭਾਜੀ, ਇਹਦੇ ਅੰਦਰ ਰੰਗ ਕਿੰਨੇ ਮਿਲ ਜਾਣਗੇ?
ਸਾੜੀ ਸੈਂਟਰ ਦੇ ਉੱਪਰ ਰੰਗ ਦਸ ਮਿਲਣਗੇ ਜੀ, ਦਸ ਰੰਗ।
ਦੇਖ ਲਓ, ਪੱਕੀ ਗੱਲ ਆ।
ਪੱਕੀ ਗੱਲ, ਤੁਸੀਂ ਦੇਖੀ ਚੱਲੋ।
ਦੇਖ ਲਓ ਫਿਰ।
ਨਹੀਂ ਨਹੀਂ ਨਹੀਂ, ਝੂਠ ਨਹੀਂ ਹੈ, ਬਹੁਤ ਸੋਹਣੇ ਡਿਜ਼ਾਈਨ ਆਏ ਹੈ। ਤੁਸੀਂ ਇਹ ਰੰਗ ਚਾਰਟ ਦੇਖੋ, ਦੇਖੀ ਚੱਲੋ, ਡਿਜ਼ਾਈਨ ਵਧੀਆ ਸੋਹਣੇ ਡਿਜ਼ਾਈਨ ਹੈ। ਕੱਪੜਾ ਟੂ ਬਾਈ ਟੂ ਦੇ ਅੰਦਰ ਪਿਓਰ ਦੁਪੱਟਾ ਆਊਗਾ, ਸਭ ਤੋਂ ਸੋਹਣੇ ਡਿਜ਼ਾਈਨ ਹੈ। ਇਹਨਾਂ ਦੇ ਕਲਰ ਚਾਰਟ ਦੇਖੋ, ਆਈਸਕ੍ਰੀਮ ਚਾਰਟ ਵੀ ਹੈ ਜੀ, ਬ੍ਰਾਈਟ ਚਾਰਟ ਵੀ ਹੈ। ਡਿਜ਼ਾਈਨਿੰਗ ਸਭ ਤੋਂ ਹਿੱਟ ਡਿਜ਼ਾਈਨਿੰਗ ਹੈ ਇਹਨਾਂ ਦੀ, ਪਿਓਰ ਦੁਪੱਟੇ ਦੇ ਨਾਲ ਸੋਹਣੇ ਡਿਜ਼ਾਈਨ ਆਣਗੇ। ਜਲਦੀ ਤੋਂ ਜਲਦੀ ਵਿਜ਼ਿਟ ਕਰੋ ਬਠਿੰਡਾ ਧੋਬੀ ਬਾਜ਼ਾਰ ਸਾੜੀ ਸੈਂਟਰ ਦੇ ਉੱਪਰ। ਰੱਖੜੀ ਬੰਪਰ ਧਮਾਕਾ ਲੈ ਕੇ ਆਏ ਹਾਂ, ਸਿਰਫ ਨੌ ਸੌ ਰੁਪਏ ਦੇ ਦੋ ਸੂਟ ਜੀ, ਨੌ ਸੌ ਦੇ ਦੋ ਸੂਟ, ਨੌ ਸੌ ਦੇ ਦੋ ਸੂਟ। ਛੇਤੀ ਤੋਂ ਛੇਤੀ ਆਓ, ਧੋਬੀ ਬਾਜ਼ਾਰ ਬਠਿੰਡਾ। ਭਾਜੀ, ਅੱਜ ਕੀ ਲੈ ਕੇ ਆਏ ਹੋ ਤੁਸੀਂ?
ਪਹਿਲੀ ਗੱਲ ਤਾਂ ਸਤਿ ਸ੍ਰੀ ਅਕਾਲ ਬਾਈ ਜੀ ਤੁਹਾਨੂੰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਅਬ ਮੈਂ ਤੁਹਾਡੇ ਲਈ ਲੈ ਕੇ ਆ ਚੁੱਕਿਆ ਪਿਓਰ ਕੋਟਨ ਦੇ ਸੂਟ, ਜੋ ਕਿ ਪਿਓਰ ਦੇ ਦੁਪੱਟਿਆਂ ਨਾਲ ਹੈ। ਤਾਂ ਰੇਟ ਵੀ ਇਹਦਾ ਬਿਲਕੁਲ ਜੈਨੂਅਨ ਰੇਟ ਰੱਖਿਆ ਹੋਇਆ ਹੈ, ਜੋ ਕਿ ਤੁਹਾਨੂੰ ਮਾਰਕੀਟ ਦੇ ਅੰਦਰ ਪੰਦਰਾਂ ਪੰਦਰਾਂ ਸੌ ਰੁਪਏ ਦੇ ਸੂਟ ਮਿਲਣਗੇ, ਉਹ ਤੁਹਾਨੂੰ ਸਾੜੀ ਪੈਲੇਸ ਵਾਲਿਆਂ ਤੋਂ ਮਿਲਣਗੇ ਸਿਰਫ ਔਰ ਸਿਰਫ ਸਾਢੇ ਨੌ ਸੌ ਰੁਪਏ ਦੀ ਰੇਂਜ ਦੇ ਅੰਦਰ। ਤੇ ਇਹਦੇ ਅੰਦਰ ਕਲਰ ਡਿਜ਼ਾਈਨ ਇੱਕ ਤੋਂ ਇੱਕ ਮਿਲ ਜਾਣਗੇ। ਭਾਜੀ, ਕਲਰ ਡਿਜ਼ਾਈਨ ਦਿਖਾਓ ਇਹਦੇ।
ਅੱਛਾ ਜੀ, ਤੇ ਰੇਟ ਕੀ ਮਿਲੂਗਾ ਭਾਜੀ ਆਪਾਂ ਨੂੰ?
ਹਾਂਜੀ, ਸਿਰਫ ਔਰ ਸਿਰਫ ਸਾਢੇ ਨੌ ਸੌ ਦੀ ਰੇਂਜ 'ਚ ਇੱਕ ਤੋਂ ਇੱਕ ਡਿਜ਼ਾਈਨ ਮਿਲ ਜਾਣਗੇ, ਸਾਰੇ ਡਿਜੀਟਲ ਦੇ ਅੰਦਰ ਨੇ।
ਸਾਢੇ ਨੌ ਸੌ ਰੁਪਏ ਦਾ। ਅੱਛਾ ਭਾਜੀ, ਨਾਲੇ ਕਿਹੜੀ ਕੰਪਨੀ ਦਾ ਭਾਜੀ?
ਸਿਰਫ ਸ਼ੰਕਰ ਬ੍ਰਾਂਡ ਦਾ, ਸਾਰਾ ਸ਼ੰਕਰ ਬ੍ਰਾਂਡ ਦਾ, ਏਕੇ ਟੈਕਸ ਦੇ ਅੰਦਰ,
ਅੱਛਾ ਜੀ, ਸਿਰਫ ਸਾਢੇ ਨੌ ਸੌ ਰੁਪਏ ਦਾ।
ਸਿਰਫ ਔਰ ਸਿਰਫ ਸਾਢੇ ਨੌ ਸੌ ਰੁਪਏ ਦੀ ਰੇਂਜ ਦੇ ਅੰਦਰ।
ਝੂਠ ਤਾਂ ਨਹੀਂ ਬੋਲਦੇ ਭਾਜੀ?
ਜੀ ਪੱਕੀ ਗੱਲ ਆ, ਪੱਕੀ ਗੱਲ ਆ।
ਅੱਛਾ, ਲਿਆਈਏ ਫਿਰ ਆਪਾਂ ਗਾਹਕਾਂ ਨੂੰ ਫਿਰ ਫੜ ਫੜ ਕੇ।
ਲਿਆਓ ਜੀ ਲਿਆਓ, ਮੈਂ ਤਾਂ ਕਹਿੰਦਾ ਜਿੱਥੋਂ ਮਰਜ਼ੀ ਲਿਆਓ,
ਤੇ ਵਿਜ਼ਿਟ ਕਿੱਥੋਂ ਕਰਨਾ ਆਪਾਂ?
ਸਿਰਫ ਸਾੜੀ ਸੈਂਟਰ ਤੋਂ, ਧੋਬੀ ਬਾਜ਼ਾਰ ਬਠਿੰਡਾ।
ਸਾੜੀ ਸੈਂਟਰ ਧੋਬੀ ਬਾਜ਼ਾਰ ਬਠਿੰਡਾ। ਤੇ ਆ ਜਾਈਏ, ਕਦੋਂ ਆ ਜਾਈਏ?
ਹਾਂਜੀ, ਜਦੋਂ ਮਰਜ਼ੀ ਆਇਓ, ਆਪਣੇ ਕੋਲ ਸਟਾਕ ਫੁੱਲ ਹੁੰਦਾ ਜੀ।
ਆ ਜਾਓ ਜੀ, ਲੋ ਜੀ ਲੋ, ਚੱਕੋ ਜੀ ਚੱਕੋ, ਫਿਰ ਲਾਤਾ ਮੇਲਾ ਰਖੜੀ ਬੰਪਰ।